ਆਪੇ ਆ ਕੀ ਹੋ ਗਿਆ ਓਏ? ਕਹਿੰਦੇ ਜੇਸੀਬੀ ਚਾੜਤੀ ਤਾਂ ਚਾੜਤੀ। ਲਓ ਜੀ, ਹੋ ਗਿਆ ਫਰਮਾ ਰੈਡੀ, ਕਰੋ ਚੈੱਕ। ਘੱਟੋ ਘੱਟ ਸੱਤ ਵਜੇ ਦੇ ਲੱਗੇ ਹੋਏ ਆ ਤੇ ਤਿੰਨ ਘੰਟੇ ਲੱਗ ਚੁੱਕੇ ਆ। ਲਓ ਜੀ, ਕੰਮ ਚੱਲੀ ਜਾਂਦਾ। ਫਰੇਮ ਵਗੈਰਾ ਸਾਰੇ ਕਰਤੇ ਫਿੱਟ, ਕਰੋ ਚੈੱਕ ਲੁੱਕ। ਨਟ ਵਗੈਰਾ ਲਾਤੇ। ਲਓ ਜੀ, ਕੰਮ ਹੋ ਗਿਆ ਵਾਇਰਿੰਗ ਦਾ ਵੀ ਡਨ। ਗੱਡੀ ਚੱਕੀ ਗਈ, ਮੂਹਰੇ ਬੰਦੇ ਬਹਿਣੇ ਆ ਤਿੰਨ ਅੰਦਰ ਅਜੇ ਹੈਂ। ਗਾੜੀ ਆਏ ਸੀ ਉੱਠ ਗਈ। ਮੂਹਰੇ ਟਾਇਰ ਵੀ ਆਏ ਨੇ ਵੱਡੇ ਵਿਚਾਲੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਸੀਲਿੰਗ ਦਾ ਆਰਡਰ ਆਇਆ ਸੀ ਆਪਣੇ ਕੋਲੇ ਸਵਰਾਜ ਟਰੈਕਟਰ ਦਾ, ਤੇ ਕਰਦੇ ਹਾਂ ਕੰਮ ਸਟਾਰਟ।
ਉਹ ਜੀ ਲੱਗਿਆ ਹੁਣ ਸੀਲਿੰਗ ਸਟਾਰਟ ਕਰਨ, ਫਰੇਮ ਵਗੈਰਾ ਵੱਢ ਲਏ, ਕਰੋ ਚੈੱਕ। ਉੱਤੇ ਪਾਉਣਾ ਡਿਜ਼ਾਈਨ ਕਰਦੇ ਆ।
ਪਹਿਲਾਂ ਲੱਗਿਆ ਫੋਟੋ ਵਾਲੇ ਫਰੇਮ ਦੀ ਕਟਿੰਗ ਕਰਨ, ਉਸ ਤੋਂ ਬਾਅਦ ਕਰਾਂਗੇ ਡਿਜ਼ਾਈਨ ਕਟਿੰਗ।
ਲਓ ਜੀ, ਫਰੇਮਾਂ ਦਾ ਕੰਮ ਚੱਲ ਰਿਹਾ ਤੇ ਟਾਈਮ ਹੋ ਗਿਆ ਸਵਾ ਦਸ। ਮਤਲਬ ਇਹ ਆਪਾਂ ਸੀਲਿੰਗ ਤੇ ਪੂਰਾ ਵੱਡਾ ਇੱਕ ਹੀ ਫਰੇਮ ਲਾਉਣਾ ਆ। ਪੂਰਾ ਫਰਮਾ ਕੱਟਿਆ ਗਿਆ, ਇਹਦੇ ਸੈਂਟਰ 'ਚ ਲੱਗਣੀ ਹੈ ਫੋਟੋ ਤੇ ਇੱਕ ਫੋਟੋ ਲੱਗਣੀ ਆ ਉਧਰਲੀ ਸਾਈਡ, ਇੱਕ ਇੱਧਰਲੀ ਸਾਈਡ। ਤੇ ਫੋਟੋ ਵਾਲਾ ਬਾਅਦ ਚੋਂ ਕੱਢਦੇ, ਪਹਿਲਾਂ ਆਪਾਂ ਫਰੇਮ ਕੱਢਣ ਲੱਗਿਆ ਉੱਪਰਲਾ, ਜਿਹਦੇ ਵਿੱਚ ਸ਼ੀਟ ਲੱਗਣੀ ਆ, ਤੇ ਲਾਈਟਿੰਗ ਵਾਲਾ ਬਾਅਦ ਚੋਂ ਕੱਢ ਦਾਂਗੇ। ਆਹ ਬਣਾਉਣ ਲੱਗੇ ਆ।
ਉਹਦੀ ਫੋਟੋ ਵਾਲੇ ਫਰੇਮ ਆਪਾਂ ਕੱਢ ਲਏ ਸੀਗੇ, ਸਾਈਡ ਵਾਲੇ ਵੀ ਤੇ ਸੈਂਟਰ ਵਾਲਾ ਵੀ, ਤੇ ਸਾਈਡਾਂ ਲੱਗਿਆ ਬਾਈ ਕਟਿੰਗ ਕਰਨ। ਇਹਨੇ ਸਭ ਵੱਖਰਾ ਹੀ ਡਿਜ਼ਾਈਨ ਹੋਊਗਾ, ਜਿੰਨੀਆਂ ਹੁਣ ਤੱਕ ਸੀਲਿੰਗਾਂ ਕੀਤੀਆਂ ਸਾਰਿਆਂ ਨਾਲੋਂ ਵੱਖਰਾ ਹੀ ਹੋਊਗਾ।
ਲਓ ਜੀ, ਕਰੋ ਲੁੱਕ ਚੈੱਕ ਕਰਾਂ। ਕੱਟਣ ਨੂੰ ਟਾਈਮ ਤਾਂ ਬਹੁਤ ਲੱਗ ਗਿਆ ਤੇ ਮਤਲਬ ਸਿਰਾ ਗੱਲਬਾਤ ਹੋ ਗਈ, ਕਰੋ ਚੈੱਕ। ਤੇ ਬਾਕੀ ਲੈਦਰ ਲਾਉਣ ਨੂੰ ਵੀ ਦੁੱਗਣਾ ਹੀ ਟਾਈਮ ਲੱਗਣਾ ਇੱਥੇ, ਬਹੁਤ ਟਾਈਮ ਲੱਗਣਾ ਲੈਦਰ ਲਾਉਣ ਨੂੰ।
ਆਪੇ ਆ ਕੀ ਹੋ ਗਿਆ ਓਏ? ਕਹਿੰਦੇ ਜੇਸੀਬੀ ਚਾੜਤੀ, ਤਾਂ ਚਾੜਤੀ ਕੋਠੇ ਤੇ, ਚੁਬਾਰੇ ਤੇ, ਚੁਬਾਰੇ ਤੇ ਚਾੜਤੀ।
ਤੇ ਲਓ ਜੀ, ਦੇਖ ਕੇ ਜਾਣੀ ਹੋਰ ਹੀ ਹੁੰਦਾ ਵੀ ਸਾਲਾ ਲੈਦਰ ਲੱਗੂ ਕਿਵੇਂ। ਇੱਧਰ ਬਾਈ ਲੱਗਿਆ ਫਰੇਮ ਫੋਟੋ ਵਾਲੇ ਤੇ ਚਾੜਨ ਤੇ ਇਹ ਤੇ ਮੇਨ ਤੇ ਚਾੜਦੇ ਆ। ਲਓ ਜੀ, ਕਰੋ ਚੈੱਕ। ਬਹੁਤ ਘੱਟੋ ਘੱਟ ਤਿੰਨ ਘੰਟੇ ਲੱਗ ਗਏ ਲੈਦਰ ਲਾਉਂਦੇ ਲਾਉਂਦੇ, ਢਾਈ ਤਿੰਨ ਘੰਟੇ। ਜਾਣੀ ਸਫਾਈ ਪੂਰੀ ਆ, ਐਨ ਪੂਰਾ ਟਕਾ ਟਕਾ ਲਾਇਆ। ਤੇ ਲਾਉਂਦੇ ਆ ਹੁਣ ਨਿਉਨ ਆਪਾਂ। ਤੇ ਲਓ ਜੀ, ਦੋ ਢਾਈ ਘੰਟੇ ਘੱਟੋ ਘੱਟ ਨਿਉਨ ਲਾਉਣ ਤੇ ਲੱਗ ਗਏ ਇਕੱਲੀ ਤੇ। ਉਹ ਵੀ ਤੁਹਾਨੂੰ ਪਤਾ ਫਿਰ ਜੋੜ ਜੋੜ ਬਲ ਜ਼ਿਆਦਾ ਨੇ, ਜਾਣੀ ਟਾਈਮ ਦਾ ਚੱਲ ਕੋਈ ਚੱਕਰ ਨਹੀਂ, ਪਰ ਸਿਰਾ ਗੱਲਬਾਤ ਹੋਈ ਪਈ ਆ ਬਾਬਿਓ। ਕਰੋ ਚੈੱਕ ਲੁੱਕ।
ਲਓ ਜੀ, ਅੱਜ ਹੈਗਾ ਦੂਜਾ ਦਿਨ, ਸੱਤ ਵਜਣ ਵਾਲੇ ਆ ਤੇ ਰਾਤ ਸੀਰੀ ਦਾ ਕੰਮ ਰਹਿ ਗਿਆ ਸੀ। ਫਰਮ ਵਗੈਰਾ ਰਾਤ ਕੱਟ ਲਿਆ ਸੀ, ਕਰੋ ਚੈੱਕ। ਸਾਨੀ ਵਗੈਰਾ ਲਾ ਲਈਆਂ।
ਤੇ ਲਓ ਜੀ, ਕਰੋ ਚੈੱਕ। ਮੇਨ ਫਰਮੇ ਤੇ ਵੀ ਲੈਦਰ ਵਗੈਰਾ ਲੱਗ ਗਈ ਸੀ ਤੇ ਮੂਹਰੇ ਲਾਈ ਆਪਾਂ ਇਹਦੇ ਚੌਵੀ ਇੰਚੀ ਸਕਰੀਨ ਤੇ ਉਹਦਾ ਬਾਕਸ ਵਗੈਰਾ ਬਣਾ ਲਿਆ। ਲੁੱਕ ਕਰੋ ਚੈੱਕ। ਤੇ ਬਾਈ ਕਹਿੰਦੇ ਕੱਪੜਿਆਂ ਤੋਂ ਬਾਹਰ ਹੋਇਆ ਪਿਆ, ਕਹਿੰਦੇ ਗਰਮੀ ਬਹੁਤ ਆ। ਤੇ ਨਾਲ ਦੀ ਨਾਲ ਕੰਮ ਚੱਲੀ ਜਾਂਦਾ ਪੂਰੇ ਜ਼ੋਰਾਂ ਸ਼ੋਰਾਂ ਤੇ। ਤੇ ਇੱਧਰ ਸਾਈਡਾਂ ਤੇ ਲਾਈਆਂ ਆਪਾਂ ਕਿਰਪਾਨਾਂ ਜੀਆਂ ਫੋਟੋਆਂ ਤੇ ਬਾਕੀ ਸਾਰੀ ਜੋੜਦੇ ਆ।
ਲਓ ਜੀ, ਕੰਮ ਚੱਲੀ ਜਾਂਦਾ। ਫਰੇਮ ਵਗੈਰਾ ਸਾਰੇ ਕਰਤੇ ਫਿੱਟ, ਕਰੋ ਚੈੱਕ ਲੁੱਕ। ਨਟ ਵਗੈਰਾ ਲਾਤੇ ਕੈਪ ਵਾਲੇ ਤੇ ਬਸ ਲਾਸਟ ਆ ਫੋਟੋ ਰਹਿ ਗਈ। ਲਾਈਟਿੰਗ ਲੂਟਿੰਗ ਲਾਤੀ ਕਰਤੀ ਇਹਦੀ ਤੇ ਕਰਦੇ ਇਹਨੂੰ ਫਿੱਟ। ਕੇਰਾਂ ਚਲਾ ਕੇ ਦੇਖ ਲਈ ਸਾਰਾ।
ਬਾਕੀ ਮੇਰੇ ਕਿਸੇ ਵੀਰ ਨੇ ਛਤਰੀ ਬੁੱਕ ਕਰਾਉਣੀ ਹੈ ਸੀਲਿੰਗ ਵਾਲੀ ਤਾਂ ਕਰਾ ਸਕਦਾ। ਬਾਕੀ ਲੁੱਕ ਦੇਖੋ ਛਤਰੀ ਦੀ ਤੇ ਸਫਾਈ। ਨੰਬਰ ਤਾਂ ਸਕਰੀਨ ਤੇ ਪਚਾਸੀ ਪੰਜ ਉਣੱਤਰ ਉਣੱਤੀ ਪੰਜ ਸੌ ਨੌ।
ਉਹ ਜੀ ਕੰਮ ਹੋ ਗਿਆ ਵਾਇਰਿੰਗ ਦਾ ਵੀ ਡਨ।
ਤੇ ਕਹਿੰਦੇ ਅੱਜ ਆ ਜੈਪੁਰ ਵਾਲਾ ਟਰੈਕਟਰ ਵੀ ਚਲੇ ਹੀ ਜਾਣਾ ਵਾ ਗੱਡੀ 'ਚ ਲੋਡ ਕਰਕੇ। ਤੇ ਟਾਇਰ ਟੂਰ ਉੱਪਰ ਫਰੰਟ ਵਾਲਾ ਟਾਇਰ ਆਪਾਂ ਚੇਂਜ ਕਰਤੇ ਇੱਕ ਸਾਈਡ ਵਾਲਾ, ਤੇ ਬੈਕ ਵਾਲੇ ਨਹੀਂ ਚੇਂਜ ਕਰਨੇ, ਫਿਰ ਗ- ਟਰੈਕਟਰ ਗੱਡੀ 'ਚ ਵੜਨਾ ਨਹੀਂ ਹੈਗਾ। ਬੈਕ ਵਾਲੇ ਟਾਇਰ ਉੱਪਰ ਰੱਖ ਕੇ ਨਾਲ ਲੋਡ ਕਰਕੇ ਲੈ ਜਾਣਗੇ। ਲਓ ਜੀ, ਟਰੈਕਟਰ ਲੈ ਕੇ ਚੱਲਦੇ ਹਾਂ ਸੂਏ ਕੋਲੇ, ਉੱਥੇ ਕਰਾਂਗੇ ਲੋਡ ਗੱਡੀ 'ਚ।
अरे भैया जी, ये कहाँ, ये लड़का कहाँ बैठा है?
ਲਓ ਜੀ, ਕਹਿੰਦੇ ਪਹੁੰਚ ਗਿਆ ਚੋਬਰ, ਹੋ ਗਿਆ ਰੈਡੀ ਤੇ ਗੱਡੀ ਲਾ ਲਈ ਉਧਰ ਕਰਕੇ ਬੈਕ। ਮਗਾੜ ਵਗੈਰਾ ਵੀ ਖੋਲ ਲਏ ਦੇ, ਮਤਲਬ ਅੰਦਰ ਨੂੰ ਥੋੜ੍ਹੇ ਫੋਲਡ ਕਰਕੇ ਬੰਨ੍ਹ ਲਏ ਰੱਸੀ ਨਾਲ ਤੇ ਤੇ ਕਰਦੇ ਹਾਂ ਲੋਡ। ਜਗ੍ਹਾ ਪੂਰੀ ਪੂਰੀ ਆ, ਦੇਖੋ ਕੀ ਬਣਦਾ।
रुक जा रुक जा।
ਪੂਰਾ ਟਾਇਰ ਤੋਂ ਬਾਹਰ ਤੋਂ ਬਾਹਰ ਤੋਂ ਨਹੀਂ ਨਹੀਂ ਆਏਗਾ, ਥੋੜਾ ਸਾ ਅੱਗੇ ਲੋ, ਥੋੜਾ ਸਾ। ਬਸ ਬਸ ਬਸ, ਪਿੱਛੇ ਲਗਾ। ਆने दो, आने दो, आने दो, इधर को लो, इधर को, इधर को, इधर को। एक मिनट रुक जाओ, मैं आता हूँ।
ਸਿੱਧਾ ਕਰ ਲੈ ਡਾਲੇ, ਟੇਢਾ ਟਰੈਕਟਰ। ਲਓ ਜੀ, ਕਹਿੰਦੇ ਬਣੀ ਨਹੀਂ ਗੱਲ ਤੇ ਕੋਚ ਸਾਹਿਬ ਕਹਿੰਦੇ ਆਪ ਹੋਇਆ ਮੂਰੇ।
ਦੋਨੋਂ ਟਾਇਰ
ਹੁਣ ਦੇਖੋ ਕੀ ਬਣਦਾ।
ਨਹੀਂ ਨਹੀਂ ਨਹੀਂ,
ਕੋਈ ਜਗ੍ਹਾ ਬਾਹਲੀ ਪੂਰੀ ਪੂਰੀ ਆ ਜਮਾਂ ਹੀ, ਜੇ ਬੜਿਆ ਟਰੈਕਟਰ ਗੁੱਡੀ ਐਨ ਪੂਰੀ ਨਾਲ ਖਹਿ ਕੇ ਅੰਦਰ ਜਾਣਾ।
ਦੋਨੇ ਟਾਇਰ ਇਕੱਠੇ ਚੜਨ।
ਬਾਕੀ ਡਾਲਾ ਥੋੜਾ ਨੀਵਾਂ ਤਾਂ ਸਲਿੱਪ ਕੱਢਦਾ, ਡਾਲਾ ਕਰਕੇ ਉੱਚਾ। ਦੁਬਾਰਾ ਕਰਦੇ ਟਰਾਈ।
ਹਾਂ, ਟੇਢਾ ਹੋ ਦੂਆ, ਟੇਢਾ ਹੋ ਜਾਂਦਾ, ਦੋਨੇ ਬਰਾਬਰ ਚੜਨ।
ਇੱਟਾਂ ਲਿਆ ਦੋ ਤਿੰਨ, ਉੱਥੇ ਰੱਖ ਡਾਲੇ ਦੇ ਨਾਲ ਹੈਗੀਆਂ।
ਵਿੱਕੀ, ਇੱਟਾਂ ਫੜਾਈ ਇਧਰੋਂ।
ਉਹ ਟਾਇਰ
ਹਾਂ, ਚੱਕ ਲਾ, ਕੋਲੇ ਪਈ ਜਾਈ ਆ ਇੱਕ, ਚੱਕ ਲਾ। ਹੋਰ ਦੇ ਲਾ, ਉਹ ਪੱਥਰ ਪਿਆ, ਉਹ ਚੱਕ ਲਿਆ। ਉਹ ਰੋਡ ਰੋਡ ਰੋੜੇ ਵੀ ਚੱਕ ਲਿਆ।
ਸਿੱਧਾ ਜਾਣ ਦੇ ਜਮਾ, ਸਿੱਧਾ ਕਰਨਾ ਟਾਇਰ।
ਆਉਣ ਦੇ, ਆਉਣ ਦੇ, ਆਉਣ ਦੇ।
ਜਾਣ ਦੇ, ਜਾਣ ਦੇ, ਜਾਣ ਦੇ, ਜਮਾ ਸਿੱਧਾ, ਸਟੀਅਰਿੰਗ ਸਿੱਧਾ ਕਰ, ਜਮਾ ਸਿੱਧਾ ਜਾਣ ਦੇ, ਜਾਣ ਦੇ, ਜਾਣ ਦੇ। ਗਿਆ
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਉਧਰ ਲੱਗਦਾ
ਮਗਰਾੜ ਲੱਗੂ ਬਾਬੇ ਉਧਰੋਂ।
हल्का सा इससे दबाओ, हल्का सा, अरे हल्का सा।
ਇੱਕ ਇੱਕ ਮਗਰਾੜ ਖੋਲ ਲੈਂਦਾ ਨਾ ਜਾਂ ਤਾਂ ਇੱਕ
ਠੀਕ ਹੈ, ਇੱਧਰਲਾ ਪੂਰਾ ਪੂਰਾ, ਉੱਧਰਲਾ ਦੇਖੋ।
ਮਗਰਾੜ ਲੱਗੂ ਉਧਰੋਂ ਬਾਬੇ, ਲੱਗੂ, ਉਹ ਲੱਗੂ, ਮਗਰਾੜ ਲੱਗੂ ਉਥੇ।
ਉਹ ਪਰਲਾ ਹੀ ਲੱਗਦਾ, ਇੱਧਰਲਾ ਨਹੀਂ ਲੱਗਦਾ।
ਅਰੇ ਬੋਲ, ਅਰੇ ਬੋਲ ਬਈ, ਨਾਟ ਗਿਆ, ਨਾਟ ਗਿਆ, ਨਾਟ ਗਿਆ, ਬੋਲ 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 ਜਲਦੀ।
लो जी भाई जी, ये तो बैठे हैं सरदार जी और वो सरदार जी काम कर रहे हैं।
हम्म आठ ग्यारह।
इधर अपने भाई साहब, क्या हो गया, लफड़ा हो गया ना। हाँ, बीच में पूरा पूरा आ रहा, पूरा पूरा ही होगा जी ਵਿੱਚ। ਤੇ ਬਾਕੀ ਥੋੜੀ ਥੋੜੀ ਸਪਾਟ ਕੇ ਗੱਡੀ ਹੋਰ।
ਉਹ ਗੱਡੀ ਚੱਕੀ ਗਈ। ਮੂਹਰੇ ਬੰਦੇ ਬਹਿਣੇ ਆ ਤਿੰਨ ਅੰਦਰ ਅਜੇ ਹੈਂ। ਗਾੜੀ ਆਏ ਸੀ ਉੱਠ ਗਈ। ਮੂਹਰੇ ਟਾਇਰ ਵੀ ਆਏ ਨੇ ਵੱਡੇ ਵਿਚਾਲੇ, ਛਤਰੀ ਜੂ ਵੀ ਆਉਣਾ ਏ। ਨਹੀਂ ਪੈਂਦੀ ਕਹਿੰਦੇ ਗੱਡੀ ਹੋ ਗਈ ਓਵਰਲੋਡ, ਫਰੰਟ ਤੋਂ ਚੱਕੀ ਜਾਂਦੀ ਆ। ਹੈਂ,
ਐਸਾ ਕਰੋ, ਉੱਪਰ ਉਹਦੇ ਟਰੈਕਟਰ ਤੇ ਬਹਿ ਕੇ ਬ੍ਰੇਕਾਂ ਦੱਬ ਲਓ।
ਬੈਠਾ ਬੰਦਾ ਬਹਿ ਗਿਆ ਉਹ।
ਲਓ ਜੀ, ਲੋਡਿੰਗ ਚਾਲੂ ਆ। ਛਤਰੀ ਵਗੈਰਾ ਰੱਖ ਲਈ ਹੈ, ਬਾਜੂ ਰੱਖਿਆ ਲੱਗਿਆ ਰੱਖਣ, ਤੇ ਨੀਚੇ ਇੱਧਰ ਹੀਟ ਗਾਰਡ ਵਗੈਰਾ ਰੱਖ ਲਏ ਤੇ ਟਾਇਰ ਉੱਪਰ ਰੱਖਤੇ, ਤੇ ਇੱਕ ਲਿਆਈ ਬਾਈ ਨੇ ਸਿਸਟਮ, ਉਹ ਵੀ ਨੀਚੇ ਰੱਖ ਲਈ ਪੇਟੀ।
ਐਸੇ ਲੇਟ ਕੇ ਜਾਓਗੇ ਭਈਆ?
ਸੈਕਿੰਡ ਹੈਂਡ ਸਿਸਟਮ ਲੈ ਗਿਆ ਬਾਈ ਬਾਰਾਂ ਇੰਚੀ, ਤੇ ਕਹਿੰਦੇ ਕੇਰਾਂ ਛੋਟਾ ਲਾਵਾਂਗੇ ਤੇ ਉਸ ਤੋਂ ਬਾਅਦ ਸਾਨੂੰ ਕੋਰੀਅਰ ਕਰ ਦਿਓ ਫਿਰ ਥੋੜ੍ਹੇ ਟਾਈਮ ਤੱਕ।
ਸੋ ਕੇ ਜਾਏਗਾ ਆਰਾਮ।
ਉਹ ਟਰੈਕਟਰ ਦੇ ਪੈਸੇ ਜ਼ਿਆਦਾ ਲੱਗ ਗਏ, ਤੇ ਬਾਕੀ ਹੋ ਗਿਆ ਕੰਮ ਡਨ।
ਬਾਹਰ ਮੁੰਟਿੰਗਲਾ।